ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਭਾਰਤੀ ਪਾਸਪੋਰਟ ਇੱਕ ਵਾਰ ਫਿਰ ਤੋਂ ਹੇਠਾਂ ਨੂੰ ਖਿਸਕਦਾ ਹੋਇਆ ਨਜ਼ਰ ਆਇਆ। ਆਪਣੀ ਪਹਿਲੇ ਵਾਲੀ ਸੀਟ ਗੁਆ ਭਾਰਤੀ ਪਾਸਪੋਰਟ ਹੇਠਾਂ ਨੂੰ ਆ ਗਿਆ। ਤੇ ਆਖਿਰਕਾਰ ਪਹਿਲੇ 10 ਕਿਹੜੇ ਸ਼ਕਤੀਸ਼ਾਲੀ ਦੇਸ਼ ਨੇ ਜਿਨ੍ਹਾਂ ਦਾ ਪਾਸਪੋਰਟ ਇੰਨਾ ਕੁ ਸਟਰੋਂਗ ਮੰਨਿਆ ਜਾ ਰਿਹਾ? ਉਸ ਤੋਂ ਇਲਾਵਾ ਗੱਲ ਕਰਾਂਗੇ ਕਿ ਭਾਰਤੀ ਪਾਸਪੋਰਟ ਕਿਹੜੇ ਨੰਬਰ ਤੇ ਆਉਂਦਾ ਹੈ। ਤੇ ਅੱਜ ਦੇ ਇਸ ਖਾਸ ਰਿਪੋਰਟ ਦੀ ਸ਼ੁਰੂਆਤ ਕਰਦੇ ਹਾਂ, ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਇਹੀ ਦੱਸਿਆ ਜਾ ਰਿਹਾ ਹੈ ਕਿ ਟੈਕਸ ਅਤੇ ਇਮੀਗ੍ਰੇਸ਼ਨ ਸਲਾਹਕਾਰ ਨੋਮੈਡ ਨੇ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਦਰਜਾਬੰਦੀ ਜਾਰੀ ਕੀਤੀ ਹੈ। ਇਸ ਵਾਰ ਆਇਰਲੈਂਡ ਦਾ ਪਾਸਪੋਰਟ ਪਹਿਲੇ ਸਥਾਨ ਤੇ ਆਇਆ। ਇਸ ਵਾਰ ਪਹਿਲੇ ਸਥਾਨ ਤੇ ਆਇਰਲੈਂਡ ਹੈ। ਦੱਸਿਆ ਜਾ ਰਿਹਾ ਹੈ ਕਿ ਰੈਂਕਿੰਗ ਦੇ ਵਿੱਚ ਉਹ ਸਿਖਰ ਤੇ ਪਹੁੰਚ ਚੁੱਕਿਆ ਹੈ। ਇਸ ਸੂਚੀ ਦੇ ਵਿੱਚ 199 ਦੇਸ਼ਾਂ ਦੇ ਪਾਸਪੋਰਟਾਂ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ, ਜਿਸ ਦੇ ਵਿੱਚ ਭਾਰਤ ਦਾ ਪਾਸਪੋਰਟ ਵੀ ਸ਼ਾਮਲ ਹੈ। ਹਾਲਾਂਕਿ ਭਾਰਤ ਦੀ ਰੈਂਕਿੰਗ ਪਹਿਲਾਂ ਨਾਲੋਂ ਕਿਤੇ ਹੇਠਾਂ ਨੂੰ ਖਿਸਕ ਚੁੱਕੀ ਹੈ। ਦੂਸਰੇ ਪਾਸੇ ਪਾਕਿਸਤਾਨ ਦੀ ਗੱਲ ਕਰਾਂਗੇ ਤੇ ਉਸ ਦੇ ਪਾਸਪੋਰਟ ਨੂੰ ਹਮੇਸ਼ਾ ਵਾਂਗ ਦੁਨੀਆ ਦੇ ਸਭ ਤੋਂ ਕਮਜ਼ੋਰ ਪਾਸਪੋਰਟਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਹੁਣ ਗੱਲ ਕੀਤੀ ਜਾਵੇ ਕਿ ਕਿਵੇਂ ਤੈਅ ਕੀਤੀ ਜਾਂਦੀ ਹੈ ਪਾਸਪੋਰਟਾਂ ਦੀ ਦਰਜਾਬੰਦੀ, ਤੇ ਦੱਸਿਆ ਜਾ ਰਿਹਾ ਹੈ ਕਿ ਨੋਮੈਡ ਦਾ ਦ੍ਰਿਸ਼ਟੀਕੋਣ ਦੂਸਰੀਆਂ ਰੈਂਕਿੰਗਾਂ ਤੋਂ ਵੱਖਰਾ ਹੈ। ਆਮ ਤੌਰ ਤੇ ਪਾਸਪੋਰਟ ਦੀ ਤਾਕਤ ਸਿਰਫ ਇਸ ਗੱਲ ਦੇ ਆਧਾਰ ਤੇ ਮਾਪੀ ਜਾਂਦੀ ਹੈ ਕਿ ਇਹ ਕਿੰਨੇ ਦੇਸ਼ਾਂ ਦੇ ਵਿੱਚ ਹਰ ਸਾਲ। ਨੋਮੈਡ ਪਾਸਪੋਰਟ ਇੰਡੈਕਸ ਇਹ ਵੀ ਦੇਖਦਾ ਹੈ ਕਿ ਦੁਨੀਆ ਦੇ ਦੇਸ਼ਾਂ ਦਾ ਪ੍ਰਭਾਵ ਕਿਵੇਂ ਬਦਲ ਰਿਹਾ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਕਿੰਨੇ ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੀ ਆਗਿਆ ਦਿੰਦਾ ਹੈ। ਹੁਣ ਗੱਲ ਕਰਦੇ ਹਾਂ ਕਿ ਨੋਮੈਡ ਕੈਪੀਟਲਿਸਟ ਪੰਜ ਵਿਆਪਕ ਕਾਰਜਾਂ ਦੇ ਆਧਾਰ ਤੇ ਪਾਸਪੋਰਟ ਦੀ ਦਰਜਾਬੰਦੀ ਕਰਦਾ ਹੈ। ਵੀਜ਼ਾ ਮੁਕਤ ਯਾਤਰਾ 50%, ਟੈਕਸ ਪ੍ਰਣਾਲੀ 20%, ਦੁਨੀਆ ਦੇ ਵਿੱਚ ਦੇਸ਼ ਦੀ ਛਵੀ 10%, ਨਿੱਜੀ ਆਜ਼ਾਦੀ 10%, ਇਸ ਤੋਂ ਇਲਾਵਾ ਦੋਹਰੀ ਨਾਗਰਿਕਤਾ ਦੀ ਸਹੂਲਤ 10%। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਰ ਸਾਲ ਪਾਸਪੋਰਟ ਦੀ ਤਾਕਤ ਮਾਪੀ ਜਾਂਦੀ ਹੈ। ਪਾਸਪੋਰਟਾਂ ਦੀ ਦਰਜਾਬੰਦੀ ਕਿਵੇਂ ਤੈਅ ਕੀਤੀ ਜਾਂਦੀ ਹੈ? ਦੱਸਿਆ ਜਾਂਦਾ ਹੈ ਕਿ ਪਾਸਪੋਰਟ ਦੀ ਤਾਕਤ ਦਾ ਮੁਲਾਂਕਣ ਕਰਨ ਦੇ ਲਈ 199 ਦੇਸ਼ਾਂ ਅਤੇ ਪ੍ਰਦੇਸ਼ਾਂ ਤੋਂ ਸਰਕਾਰੀ ਡੇਟਾ, ਅਸਲ ਸਮੇਂ ਦੀ ਖੁਫੀਆ ਜਾਣਕਾਰੀ ਤੇ ਨਾਲ ਹੀ ਨਾਲ ਖੋਜ ਤੇ ਨਿਰਭਰ ਕਰਦਾ ਹੈ। ਪਾਸਪੋਰਟ ਦੀ ਦਰਜਾਬੰਦੀ ਗਤੀਸ਼ੀਲਤਾ ਸਕੋਰ ਦੇ ਆਧਾਰਿਤ ਹੁੰਦੀ ਹੈ, ਜੋ ਦਰਸਾਉਂਦਾ ਹੈ ਕਿ ਪਾਸਪੋਰਟ ਦੇ ਨਾਲ ਯਾਤਰਾ ਕਰਨਾ ਕਿੰਨਾ ਕੁ ਆਸਾਨ ਹੈ। ਇਸ ਦੇ ਵਿੱਚ ਕਈ ਚੀਜ਼ਾਂ ਸ਼ਾਮਲ ਕੀਤੀਆਂ ਜਾਂਦੀਆਂ, ਜਿਵੇਂ ਕਿ ਵੀਜ਼ਾ ਮੁਕਤ ਯਾਤਰਾ, ਵੀਜ਼ਾ ਔਨ ਆਗਮਨ, ਜੋ ਕਿ ਵੀਜ਼ਾ ਔਨ ਅਰਾਈਵਲ ਕਿਹਾ ਜਾਂਦਾ ਹੈ, ETA ਯਾਨੀ ਕਿ ਇਲੈਕਟ੍ਰੋਨਿਕ ਯਾਤਰਾ ਅਧਿਕਾਰ। ਈ ਵੀਜ਼ਾ ਦੀ ਸਹੂਲਤ ਤੋਂ ਇਲਾਵਾ ਹਰ ਇੱਕ ਦੇਸ਼ ਦੀ ਟੈਕਸ ਪ੍ਰਣਾਲੀ ਦੀ ਵੀ ਜਾਂਚ ਕੀਤੀ ਜਾਂਦੀ ਹੈ ਤੇ 10 ਤੋਂ 50 ਅੰਕਾਂ ਦੇ ਵਿਚਕਾਰ ਸਕੋਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਕਿਹੜਾ ਪਾਸਪੋਰਟ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ। ਆਇਰਲੈਂਡ ਦਾ ਪਾਸਪੋਰਟ ਨੰਬਰ 1 ਤੇ ਕਿਵੇਂ ਆਇਆ, ਹੁਣ ਉਹ ਤੁਹਾਨੂੰ ਦੱਸਦੇ ਹਾਂ। 2025 ਦੇ ਵਿੱਚ 199 ਦੇਸ਼ਾਂ ਦਾ ਵਿਸ਼ਲੇਸ਼ਣ ਕਰਨ ਤੋਂ ਬਾਅਦ ਆਇਰਲੈਂਡ ਨੂੰ 109 ਦੇ ਨੋਮੈਡ ਪਾਸਪੋਰਟ ਸਕੋਰ ਦੇ ਨਾਲ ਪਹਿਲੇ ਸਥਾਨ ਤੇ ਰੱਖਿਆ ਗਿਆ। ਪਿਛਲੇ ਸਾਲ ਆਇਰਲੈਂਡ ਸਵਿਟਜ਼ਰਲੈਂਡ ਤੋਂ ਪਿੱਛੇ ਰਹਿ ਗਿਆ ਸੀ, ਪਰ ਇਸ ਸਾਲ ਇਹ ਪਹਿਲੇ ਨੰਬਰ ਤੇ ਵਾਪਸ ਆ ਗਿਆ। ਇਸ ਤੋਂ ਪਹਿਲਾਂ 2020 ਦੇ ਵਿੱਚ ਆਇਰਲੈਂਡ ਨੇ ਸਵੀਡਨ ਦੇ ਨਾਲ ਪਹਿਲੇ ਸਥਾਨ ਤੇ ਬਰਾਬਰੀ ਕੀਤੀ ਸੀ। ਨੋਮੈਡ ਦੀ ਗੱਲ ਕਰੀਏ ਤਾਂ ਰਿਸਰਚ ਐਸੋਸੀਏਟ ਜੀਵੀਅਰ ਕੋਰੀਆ ਨੇ CNB travel ਨੂੰ ਦੱਸਿਆ ਕਿ ਆਇਰਲੈਂਡ ਨੂੰ ਤਿੰਨ ਕਾਰਨਾਂ ਕਰਕੇ ਇਹ ਫਾਇਦਾ ਮਿਲਿਆ: ਮਜ਼ਬੂਤ ਅੰਤਰਰਾਸ਼ਟਰੀ ਅਕਸ, ਕਾਰੋਬਾਰ ਦੇ ਲਈ ਅਨੁਕੂਲ ਟੈਕਸ ਨੀਤੀ, ਲਚਕਦਾਰ ਨਾਗਰਿਕਤਾ ਨੀਤੀ। ਇਹਨਾਂ ਕਾਰਨਾਂ ਕਰਕੇ ਆਇਰਲੈਂਡ ਦਾ ਪਾਸਪੋਰਟ ਇਸ ਸਾਲ ਫਿਰ ਤੋਂ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਬਣ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਇਰਲੈਂਡ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਮਜ਼ਬੂਤ ਮੰਨਿਆ ਜਾਂਦਾ ਹੈ। ਆਇਰਿਸ਼ ਨਾਗਰਿਕ ਪੂਰੇ ਯੂਰਪੀਅਨ ਯੂਨੀਅਨ ਦੇ ਵਿੱਚ ਤੇ ਖਾਸ ਕਰਕੇ ਯੂਕੇ ਦੇ ਵਿੱਚ ਸੁਤੰਤਰ ਤੌਰ ਤੇ ਰਹਿਣ ਅਤੇ ਕੰਮ ਕਰਨ ਦੀ ਆਜ਼ਾਦੀ ਦਾ ਆਨੰਦ ਮਾਣਦੇ ਨੇ, ਜੋ ਕਿ ਇਸ ਦੀ ਸਭ ਤੋਂ ਵੱਡੀ ਤਾਕਤ ਹੈ। ਸਭ ਤੋਂ ਮਜ਼ਬੂਤ ਪਾਸਪੋਰਟ ਵਾਲੇ ਚੋਟੀ ਦੇ 10 ਦੇਸ਼ ਨੇ Ireland, Switzerland, Greece, Portugal, Malta, Italy, Luxembourg, Finland, Norway, ਸੰਯੁਕਤ ਅਰਬ ਅਮੀਰਾਤ, ਨਿਊਜ਼ੀਲੈਂਡ, ਆਈਸਲੈਂਡ, ਜੋ ਕਿ 10ਵੇਂ ਨੰਬਰ ਤੇ ਇਹ ਦੋਨੋਂ ਨੇ। ਇਹ ਦੇਸ਼ ਪਾਸਪੋਰਟ ਸ਼ਕਤੀ ਦੇ ਮਾਮਲੇ ਦੇ ਵਿੱਚ ਉੱਚ ਸਥਾਨ ਤੇ ਨੇ, ਕਿਉਂਕਿ ਉਹਨਾਂ ਦੇ ਨਾਗਰਿਕ ਵਧੇਰੇ ਆਜ਼ਾਦੀ, ਵੀਜ਼ਾ ਮੁਕਤ ਯਾਤਰਾ ਤੇ ਬਿਹਤਰ ਟੈਕਸ ਨੀਤੀਆਂ ਦਾ ਆਨੰਦ ਮਾਣ ਰਹੇ ਨੇ। ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦਾ ਪਾਸਪੋਰਟ ਸਭ ਤੋਂ ਕਮਜ਼ੋਰ ਮੰਨਿਆ ਜਾਂਦਾ ਹੈ। ਸੰਯੁਕਤ ਰਾਜ ਅਮਰੀਕਾ ਨੋਮੈਡ ਪਾਸਪੋਰਟ ਇੰਡੈਕਸ 2025 ਦੇ ਵਿੱਚ ਸੈਨ ਮਰੀਨੋ ਦੇ ਨਾਲ 45ਵੇਂ ਸਥਾਨ ਤੇ ਹੈ। ਇਸ ਦੇ ਨਾਲ ਹੀ ਪਾਕਿਸਤਾਨ, ਇਰਾਕ, ਐਰੀਟਰੀਆ, ਯਮਨ ਤੇ ਅਫਗਾਨਿਸਤਾਨ ਸਭ ਤੋਂ ਕਮਜ਼ੋਰ ਪਾਸਪੋਰਟਾਂ ਦੀ ਸੂਚੀ ਦੇ ਵਿੱਚ ਸਭ ਤੋਂ ਹੇਠਾਂ ਨੇ। ਉਹਨਾਂ ਦੀ ਰੈਂਕਿੰਗ 195 ਤੋਂ 199 ਦੇ ਵਿਚਕਾਰ ਹੈ, ਜਿਸ ਦਾ ਮਤਲਬ ਹੈ ਕਿ ਉਹਨਾਂ ਨੂੰ ਦੁਨੀਆ ਦਾ ਸਭ ਤੋਂ ਕਮਜ਼ੋਰ ਪਾਸਪੋਰਟ ਮੰਨਿਆ ਜਾਂਦਾ ਹੈ। ਭਾਰਤੀ ਪਾਸਪੋਰਟਾਂ ਦੀ ਦਰਜਾਬੰਦੀ ਦੀ ਗੱਲ ਕਰੀਏ ਤੇ ਭਾਰਤ ਨੂੰ ਨੋਮੈਡ ਪਾਸਪੋਰਟ ਇੰਡੈਕਸ 2025 ਦੇ ਵਿੱਚ 148ਵਾਂ ਸਥਾਨ ਮਿਲਿਆ, ਜਿਸ ਤੇ ਕਿ ਇਸਨੇ ਕੋਮੋਰੇਸ ਦੇ ਨਾਲ ਸਾਂਝਾ ਕੀਤਾ। ਭਾਰਤ ਨੂੰ ਕੁੱਲ 47.5 ਅੰਕ ਮਿਲੇ, ਜੋ ਕਿ ਇਸ ਪ੍ਰਕਾਰ ਨੇ। ਟੈਕਸੇਸ਼ਨ ਦੀ ਗੱਲ ਕਰੀਏ, ਉੱਥੇ 20 ਅੰਕ ਮਿਲੇ ਨੇ। ਗਲੋਬਲ ਪਰਸੈਪਸ਼ਨ ਦੀ ਗੱਲ ਕਰੀਏ, 20 ਅੰਕ। ਦੋਹਰੀ ਨਾਗਰਿਕਤਾ ਦੀ ਗੱਲ ਕਰੀਏ, 20 ਅੰਕ। ਨਿੱਜੀ ਆਜ਼ਾਦੀ ਦੀ ਗੱਲ ਕਰੀਏ, 20 ਅੰਕ। ਪਿਛਲੇ ਸਾਲ ਭਾਰਤ ਮੋਜ਼ਾਮਬੀਕ ਦੇ ਨਾਲ 147ਵੇਂ ਸਥਾਨ ਤੇ ਸੀ, ਜਿਸ ਦਾ ਮਤਲਬ ਹੈ ਕਿ ਇਸ ਸਾਲ ਇਸ ਦੀ ਰੈਂਕਿੰਗ ਥੋੜੀ ਜਿਹੀ ਡਿੱਗ ਗਈ ਹੈ। ਇਸ ਤੋਂ ਇਲਾਵਾ ਹੈਨਲੀ ਪਾਸਪੋਰਟ ਦੇ ਵਿੱਚ ਇੰਡੈਕਸ 'ਚ ਭਾਰਤ ਦੀ ਰੈਂਕਿੰਗ 80ਵੇਂ ਤੇ ਡਿੱਗ ਕੇ 85ਵੇਂ ਤੇ ਪਹੁੰਚ ਚੁੱਕੀ ਹੈ। ਇਹ ਸੂਚਕਾਂਕ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ ਦੇ ਅੰਕੜਿਆਂ ਤੋਂ ਆਧਾਰਿਤ ਹੈ। ਪਰ ਜਿੱਥੇ ਤੱਕ ਨੋਮੈਡ ਦੀ ਗੱਲ ਕੀਤੀ ਜਾਵੇ ਤਾਂ ਉਸ ਇੰਡੈਕਸ 2025 ਦੇ ਵਿੱਚ 148ਵੇਂ ਸਥਾਨ ਤੇ ਭਾਰਤ ਹੈ।